ਰਾਧੇ ਰਾਧੇ ਜੀ ਸਾਰਿਆਂ ਨੂੰ। ਅੱਜ ਪਿੰਡ ਲੰਗ ਤੋਂ ਬੱਸ ਜਾ ਰਹੀ ਆ ਵਰਿੰਦਾਵਨ ਨੂੰ। ਲਓ ਜੀ, ਸਾਡਾ ਮਿੱਠੂ ਵੀਰ ਵੀ ਨਾਲ ਆ। ਸਾਰੀਆਂ ਸਵਾਰੀਆਂ ਆ ਗਈਆਂ ਸਾਡੀਆਂ।
मेरे उठे विरह, मेरे उठे, मेरे उठे विरह की पीर सखी, वृंदावन जाऊंगी। मेरे उठे दीवानी हो गई, श्याम से लौट आऊंगी। मेरे नैनन।
ਬਈ ਰਾਹ ਦੇ ਵਿੱਚ ਇੱਕ ਨਾ ਇਨਸਾਨ ਪਿਆ ਤਾ, ਮੈਨੂੰ ਲੱਗਦਾ ਦਾਰੂ ਨਾਲ ਟਾਈਟ ਆ, ਪਤਾ ਨਹੀਂ ਕਿਹਦੇ ਨਾਲ ਟਾਈਟ ਆ, ਪਰ ਇੱਦਾਂ ਨਾ ਕਰਿਆ ਕਰੋ ਬਈ, ਜ਼ਿੰਦਗੀ ਇੱਕੇ ਮਿਲਿਆ ਪਰਮਾਤਮਾ ਵੱਲੋਂ, ਬਾਰ-ਬਾਰ ਨਹੀਂ ਮਿਲਣੀ। ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ, ਐਂਡ ਤੱਕ ਜੁੜੇ ਰਹਿਣਾ ਬਾਈ। Vrindavan ਦਾ ਟੂਰ ਆ ਇਹ, 5-4 ਦਿਨ ਦਾ ਟੂਰ ਆ। ਅੱਜ ਪਹਿਲਾ ਬਲੌਗ ਪਾਉਣ ਲੱਗਿਆ, ਸਾਰੀ ਵੀਡੀਓ ਲਾਸਟ ਤੱਕ ਦੇਖੋ ਮੇਰਾ ਭਾਈ। ਆ ਜਾਓ ਅੱਗੇ ਵੀਰੇ, ਤੁਹਾਨੂੰ ਦਿਖਾਉਣਾ ਸਾਰਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਭ ਤੋਂ ਪਹਿਲਾਂ ਯਾਰ, ਕਿਉਂਕਿ ਪੰਜ ਚਾਰ ਵੀਡੀਓ ਹੋਰ ਪਾਵਾਂਗੇ, ਜਿੱਦਾਂ ਬਲੌਗ ਬਣਨਗੇ ਤੁਹਾਨੂੰ ਸਾਰੀਆਂ ਦਿਖਾਵਾਂਗੇ। ਆ ਜਾਓ ਅੱਗੇ ਨਾਲ ਆ ਜਾਓ ਵੀਰੇ ਭਾਈ।
लगोगे श्री राम के बिना, पार न लगोगे हनुमान के बिना। ओ जिनका भरोसा वीर हनुमान, उनका बिगड़ता नहीं कोई काम। उनका भरोसा वीर हनुमान, बोलो, बोलो। उनका बिगड़ता नहीं। राधे राधे गाया करो। सभी बोलिए। कीर्तन में जाया करो, राधे राधे गाया करो। जब कीर्तन का आवे बुलावा।
ਤੇ ਬਾਈ ਆਪਾਂ ਪਹੁੰਚ ਗਏ ਵਰਿੰਦਾਵਨ। ਬੱਗੇ ਹੋਣੀ ਆ ਪਰੌਂਠਿਆਂ ਦੀ ਤਿਆਰੀ ਕਰਵਾ ਰਹੇ ਨੇ, ਤੰਦੂਰ ਭਖ ਰਿਹਾ, ਕਹਿੰਦਾ ਆ ਜਾਓ ਲੈ ਵੀ ਤਿਆਰ ਹੋ ਜਾਓ ਥਾਲੀਆਂ ਲੈ ਕੇ। ਆ ਬੀਬੀਆਂ ਪਰੌਂਠੇ ਆਲੂ ਵਾਲੇ ਥਾਲੀਆਂ 'ਚ ਪਵਾਉਂਦੀਆਂ ਹੋਈਆਂ ਤੇ ਛਕਦੀਆਂ ਹੋਈਆਂ। ਬੜੇ ਘੈਂਟ ਪਰੌਂਠੇ ਤੇ ਬਾਈ। ਆ ਜਾਓ, ਨਾਲ ਜੁੜੇ ਰਹੋ ਬਈ, ਅੱਜ ਚੱਲੀਏ ਅੱਗੇ ਮੰਦਿਰ ਨੂੰ। ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ ਕਰ ਲਓ ਵੀਡੀਓ ਨੂੰ, ਸ਼ੇਅਰ।
ਲੈ ਜੀ, ਹੱਲਾ ਪੈ ਗਿਆ ਟੈਂਪੋ 'ਚ ਬੈਠਣ ਵਾਸਤੇ, ਵਰਿੰਦਾਵਨ ਮੰਦਿਰ 'ਚ ਜਾਣ ਵਾਸਤੇ। ਗਾਹ ਪੈ ਗਿਆ ਉਰੇ ਪੂਰਾ ਫੁੱਲ। ਭਰ ਭਰ ਜਾ ਰਹੇ ਨੇ ਟੈਂਪੂ।
ਥੱਕਦੀਆਂ ਸਵਾਰੀਆਂ ਵਰਿੰਦਾਵਨ ਨੂੰ। ਬਾਕੀ ਗੱਡੀਆਂ ਆ ਰਹੀਆਂ ਨੇ ਪਿੱਛੇ ਆਪਣੇ।
ਹਾਂ ਮਿੱਠੂ ਵੀਰ।
ਬੱਗਾ ਬੈਠਾ ਸਾਡਾ ਮੂਹਰੇ।
ਠੀਕ ਬੈਠੇ ਵੀਰੇ ਸਾਰੇ?
ਸਾਰੇ ਠੀਕ ਬੱਗੇ। ਰਾਧੇ ਰਾਧੇ ਟੀਕੇ ਲੱਗਦੇ ਹੋਏ।
ਦੇਖੀ ਲਾਈ
ਸਾਹਿਬ ਦੇ ਰਾਧੇ ਰਾਧੇ ਟੀਕੇ ਲੱਗਦੇ, ਸਾਡੇ ਬੱਗੇ ਦੇ ਟੀਕੇ ਲੱਗਦੇ ਹੋਏ।
लग गया प्रभु, आपको लगाना है?
इनको ही लगा दो, एक ही बात है।
आपको लगाना है?
ਕ੍ਰਿਸ਼ਨ ਭਗਵਾਨ ਵਾਸਤੇ, ਕਿਉਂਕਿ ਕ੍ਰਿਸ਼ਨ ਭਗਵਾਨ ਜੀ ਨੂੰ ਨਾ ਪੇੜਿਆਂ ਦਾ ਪ੍ਰਸ਼ਾਦ ਚੜ੍ਹਦਾ, ਗੁਲਾਬ ਦੇ ਫੁੱਲਾਂ ਦੀ ਮਾਲਾ ਵੀ ਚੜ੍ਹਾਉਂਦੇ ਨੇ ਲੋਕ, ਪਰ ਅਸੀਂ ਲਿਆ ਪ੍ਰਸ਼ਾਦ ਪੇੜਿਆਂ ਦਾ। ਆ ਲੋ ਜੀ, ਠਾਕੁਰ ਬਾਂਕੇ ਬਿਹਾਰੀ ਜੀ ਕੇ ਰਾਧ ਨੂੰ ਪਾਰ ਕਰਦੇ। ਭਗਤਾਂ ਦੀ ਸ਼ਰਧਾ ਦੇਖੋ ਪਰਮਾਤਮਾ ਪ੍ਰਤੀ ਯਾਰ, ਜੈਕਾਰੇ ਲਾਉਂਦੇ ਹੋਏ। ਸਭ ਤੋਂ ਬੜੀ ਗੱਲ ਉਰੇ ਯਾਰ, ਇਕੱਠ ਬਹੁਤ ਵੱਡੀ ਗਿਣਤੀ ਵਿੱਚ ਸੀ। ਲਓ ਦਰਸ਼ਨ ਕਰ ਲਓ ਕ੍ਰਿਸ਼ਨ ਭਗਵਾਨ ਜੀ ਦੇ। ਯਾਰ, ਫੁੱਲਾਂ ਦੀ ਸਜਾਵਟ ਨਾ ਬਹੁਤ ਵਧੀਆ ਕੀਤੀ ਹੋਈ ਸੀ। ਸਾਰੇ ਭਗਤਾਂ ਦੇਖੋ ਗੁਲਾਬ ਦੀਆਂ ਮਾਲਾਂ ਚੜ੍ਹਾਏ, ਕੋਈ ਪੇੜਿਆਂ ਨਾਲ ਡੱਬੇ ਲਈ ਫਿਰਦੇ ਨੇ ਭਰੀ, ਹਨਾ। ਆਪਣੀ ਆਪਣੀ ਸ਼ਰਧਾ ਨਾਲ ਪਰਮਾਤਮਾ ਚਰਨਾਂ 'ਚ ਮੱਥਾ ਟੇਕ ਰਹੇ ਨੇ। ਰਾਧਾ ਕ੍ਰਿਸ਼ਨ ਭਗਵਾਨ ਸਭ ਨੂੰ ਦਰਸ਼ਨ ਦੇ ਰਹੇ ਨੇ। ਮਾਲਕ ਦੀ ਆਪ ਆਪਣੀ ਮੂਰਤੀ ਉਰੇ ਪ੍ਰਗਟ ਹੋਈ ਹੈ ਨਾ। ਰਾਧੇ ਕ੍ਰਿਸ਼ਨ ਭਗਵਾਨ ਸਾਰਿਆਂ ਤੇ ਕਿਰਪਾ ਕਰਦੇ ਹੋਏ। ਆਹ ਦੇਖੋ, ਵਾਹਿਗੁਰੂ ਦੀ ਕਿਰਪਾ ਉਰੇ ਯਾਰ। ਰਾਧੇ ਰਾਧੇ। ਕਿਵੇਂ ਫੁੱਲਾਂ ਦੀ ਸਜਾਵਟ ਕਰੀ ਆ। ਕ੍ਰਿਸ਼ਨ ਭਗਵਾਨ ਪਾਲਕੀ 'ਚ ਬੈਠੇ ਨੇ, ਭਗਤਾਂ ਨੂੰ ਦਰਸ਼ਨ ਦੇ ਰਹੇ ਨੇ। ਸਾਰੇ ਭਗਤ ਆਨੰਦ ਲੈ ਰਹੇ ਨੇ ਪਰਮਾਤਮਾ ਦੇ ਚਰਨਾਂ 'ਚ ਕਰਕੇ ਆਪਣੀਆਂ ਮਨੋਕਾਮਨਾ ਅਰਦਾਸਾਂ ਵਾਹਿਗੁਰੂ ਦੇ ਚਰਨਾਂ 'ਚ ਪੂਰੀਆਂ ਕਰਾਉਣ ਲਈ ਵਾਹਿਗੁਰੂ ਨੂੰ ਹੱਥ ਜੋੜ ਜੋੜ ਕੇ ਅਰਦਾਸਾਂ ਕਰ ਰਹੇ ਨੇ। ਵਾਹਿਗੁਰੂ ਦੇ ਰੰਗ ਨਿਆਰੇ, ਪਰਮਾਤਮਾ ਕਿਰਪਾ ਕਰੇ ਭਗਤਾਂ ਉੱਤੇ ਸਾਰੇ। ਉਹ ਤੋਂ ਬਾਅਦ ਬਾਈ ਅਸੀਂ ਗਏ ਬਾਹਰ ਨੂੰ ਜਾਂਦੇ, ਹਨੂਮਾਨ ਦੇ ਭਗਤ ਬੈਠੇ ਸੀ ਬਾਈ ਸਾਰੇ। ਦੇਖੋ, ਬਾਜ਼ਾਰ 'ਚ ਭੀੜ ਬਹੁਤ ਜ਼ਿਆਦਾ ਸੀ ਬਾਈ। ਸਭ ਤੋਂ ਬੜੀ ਗੱਲ ਉਰੇ ਆਹ ਤੀ ਯਾਰ ਘੈਂਟ ਵੀ ਭਗਤ ਆਪਸ ਵਿੱਚ ਕੋਈ ਕਿਸੇ ਨੂੰ ਧੱਕਾ ਮੁੱਕੀ ਨਹੀਂ ਕਰ ਰਿਹਾ, ਸਾਰੇ ਆਰਾਮ ਨਾਲ ਮੱਥਾ ਟੇਕਣ ਲਈ ਜਾ ਰਹੇ ਤੇ ਬਾਈ। ਆਹ ਦੇਖੋ ਕਿਵੇਂ ਹਨੂਮਾਨ ਦੇ ਭਗਤ ਆਨੰਦ ਲੈਂਦੇ ਹੋਏ ਕਿੱਦਾਂ ਕਲੋਲਾਂ ਕਰ ਰਹੇ ਨੇ। ਦੇਖੋ ਮਸਤ ਨੇ ਪੂਰੇ, ਕਿਰਪਾ ਯਾਰ ਇਹਨਾਂ ਤੇ ਵੀ ਪਰਮਾਤਮਾ ਦੀ ਨਾ। राधा वल्लभ जी हैं ये। यहाँ पर हमें प्रसाद मिला लड्डू का। बहुत मालिक की कृपा है, बहुत दुनिया है लाइन में लगी हुई। जय जय राधे राधे। ये बाबा जी बैठे हैं, माला फेर रहे हैं, कितने माला पड़ी हैं इनके साथ। जय जय।
वो निकाह बड़ा के रूप से ग्रहण करना, कोई भी प्रकार के अनावश्यक रूप से
ਲੋਕ ਆਪਣੀ ਮਨੋਕਾਮਨਾ ਪੂਰੀ ਕਰਨ ਲਈ ਇਸਕੇ ਆਲੇ ਦੁਆਲੇ ਵੀ ਗੇੜਾ ਲਗਾਤੇ ਹੈਂ। ਜਿਸਕੀ ਵੀ ਜਿੱਦਾਂ ਕੀ ਸ਼ਰਧਾ ਹੋਵੇ, ਸਾਰੇ ਆਪਣੀ ਇੱਛਾਵਾਂ ਪੂਰੀਆਂ ਕਰਾਉਂਦੇ ਨੇ। ਰਾਧਾ ਕ੍ਰਿਸ਼ਨ ਭਗਵਾਨ ਦੇ ਦਰਸ਼ਨ ਕਰਨ ਤੋਂ ਬਾਅਦ ਜੈ ਜੈ ਰਾਧਾ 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 ਕ੍ਰਿਸ਼ਨ। ਅਸੀਂ ਬਾਹਰ ਨੂੰ ਜਾਂਦੇ ਹੋਏ ਬਾਈ ਭਗਤ ਸਾਰੇ ਹੱਥ ਜੋੜੀ। ਬਾਹਰ ਜਾਂਦੇ ਸਾਰ ਹੀ ਨਾ ਇੱਕ ਬਾਈ ਬੈਠਾ ਤਾ, ਕੇਤਲੀ 'ਚ ਪਾਣੀ ਪਿਲਾ ਰਿਹਾ ਸਾਰਿਆਂ ਨੂੰ। ਬੜਾ ਪੁੰਨ ਦਾ ਕੰਮ ਤਾ ਬਾਈ, ਕਿਉਂਕਿ ਗਰਮੀ 'ਚ ਵਿੱਚ ਹਰੇਕ ਨੂੰ ਪਿਆਸ ਲੱਗਦੀ ਆ। ਪੈਸੇ ਕਿਸ ਤੋਂ ਲੈ ਰਹੇ ਤਾ, ਆਪਣੀ ਸ਼ਰਧਾ ਨਾਲ ਲੋਕ ਰੱਖ ਰਹੇ ਤੇ। ਇਹ ਮੈਨੂੰ ਗੱਲ ਬੜੀ ਘੈਂਟ ਲੱਗੀ ਯਾਰ ਬਾਈ ਦੀ, ਪਾਣੀ ਪਿਲਾ ਰਿਹਾ, ਪੁੰਨ ਕਰ ਰਿਹਾ ਤਾ। ਆਹ ਦੇਖੋ ਫਰੂਟੀ ਪੀਂਦੇ ਹੋਏ ਹਨੂਮਾਨ ਦੇ ਭਗਤ ਆਨੰਦ ਲੈਂਦੇ ਹੋਏ ਮਸਤ ਨੇ ਬਾਈ ਪੂਰੇ। ਸਭ ਤੋਂ ਪੁਰਾਣੇ ਟਾਈਮ ਦਾ ਮਹਿਲ ਅੱਜ ਵੀ ਮੌਜੂਦ ਹੈ ਇੱਥੇ। ਆਹ ਦੇਖੋ ਕਿੰਨੀ ਘੈਂਟ ਮੀਨਾਕਾਰੀ ਕਰੀ ਵੀ ਉਰੇ। ਬਹੁਤ ਵੱਡਾ ਮਹਿਲ ਹੈ ਬਾਈ, ਅੱਜ ਵੀ ਮੌਜੂਦ ਹੈ ਇੱਥੇ। ਬੜਾ ਖੂਬਸੂਰਤ ਆ ਯਾਰ ਦੇਖਣ ਨੂੰ।
ਅਸੀਂ ਪਹੁੰਚ ਗਏ ਨਿਧੀਵਨ ਮੰਦਰ, ਸ਼੍ਰੀ ਕ੍ਰਿਸ਼ਨ ਭਗਵਾਨ ਦਵਾਰ ਆਪਣਾ vrindavan। ਨਿਧੀਵਨ ਮੰਦਰ ਵਿੱਚ ਪਹੁੰਚ ਗਏ। ਤੁਹਾਨੂੰ ਅੱਗੇ ਜਾ ਕੇ ਭਗਵਾਨ ਜੀ ਦੇ ਦਰਸ਼ਨ ਕਰਾਉਂਦੇ ਆ। ਦੇਖੋ ਬਹੁਤ ਰਸ਼ ਆਲੇ ਦੁਆਲੇ, ਗੋਪੀਆਂ ਬਣੀਆਂ ਹੋਈਆਂ ਨੇ, ਸਾਲ ਪੁਰਾਣੀਆਂ ਨੇ, ਦੇਖੋ ਬਹੁਤ ਸਾਲ ਪੁਰਾਣੀਆਂ ਬਣੀਆਂ ਹੋਈਆਂ ਹਨ। ਸ਼ੁਰੂ ਤੋਂ ਹੀ ਇਹ ਜਿੱਥੇ ਭਗਵਾਨ ਜੀ ਆਪ ਨਾਚ ਕਰਦੇ ਨੇ ਖੁਦ ਆ ਕੇ। ये राधा रानी का मंदिर है जहाँ पर कृष्ण जी आकर नाचते हैं।
ਇੱਧਰ ਨੂੰ ਖਿੱਚੋ ਮਿੱਠੂ, ਉਹ ਬਾਂਦਰ ਬੈਠਾ ਛੋਟਾ ਜਿਹਾ ਚਲੇ।
इसकी एक और भी बात है, ये राधा रानी का मंदिर है जहाँ पर कृष्ण भगवान जी आके नाचते हैं गोपियों में।
ਬਾਬੇ ਇੱਕ ਮਿੰਟ ਵੀਡੀਓ ਬਣਾ।
ये वो गोपी हैं जो कई सौ साल पुरानी है। ਤੇ ਇੱਥੇ एक और भी बात है जहाँ पर कोई रात को नहीं ठहर सकता, जो कृष्ण भगवान की लीला है। ਇਹ ਤੁਲਸੀ ਹੈ ਜੀ, ਬਹੁਤ ਸਾਲ ਪੁਰਾਣੀ। ਕ੍ਰਿਸ਼ਨ ਭਗਵਾਨ ਜੀ ਇੱਥੇ ਆ ਕੇ ਜੀ ਉਹ ਕੂਏ ਦੇ ਵਿੱਚੋਂ ਜਲ ਲੈ ਕੇ ਉਰੇ।
ਸਦੀਆਂ ਪੁਰਾਣਾ ਖੂਹ ਹੈ ਜਿੱਥੋਂ ਕ੍ਰਿਸ਼ਨ ਜੀ जल लेकर तुलसी को पानी देते थे।
ਜੈ ਸ਼੍ਰੀ ਰਾਧੇ।
भगवान की जय, की जय।
सीता मैया
का दर्शन, जो राधा है वही कृष्ण, जो कृष्ण है वही राधा, कोई अंतर नहीं दोनों में, इसलिए जोड़ी का दर्शन जाएंगे। अभी इस पे को 10-5 रुपए दक्षिणा पंडित जी मांगेंगे ऊपर।
ਦੇ ਭਗਤ ਸੰਤਰੇ ਦੇ ਨਜ਼ਾਰੇ ਲੈਂਦੇ ਹੋਏ। ਕੋਈ ਭਗਤ ਪਾ ਗਿਆ ਹੋਊਗਾ ਇਹਨਾਂ ਨੂੰ, ਇਹ ਵੀ ਬਹੁਤ ਵਧੀਆ ਗੱਲ ਆ ਯਾਰ, ਦਾਨ ਕਰਿਆ ਕਰੋ ਜ਼ਰੂਰ। ਆਹ ਦੇਖੋ ਇਹਨਾਂ ਨੂੰ ਖਵਾਓ, ਤੁਹਾਨੂੰ ਬਹੁਤ ਵਧੀਆ ਯਾਰ ਪਰਮਾਤਮਾ ਵੱਲੋਂ ਆਸ਼ੀਰਵਾਦ ਮਿਲਦਾ। ਆਹ ਦੇਖੋ ਬੜੀ ਭੀੜ ਆ ਸੰਗਤਾਂ ਦੀ, ਆਪਸ 'ਚ ਮੱਥਾ ਟੇਕ ਰਹੇ ਨੇ ਸਾਰੇ। ਆਹ ਦੇਖੋ, ਆਨੰਦ ਲੈਂਦੇ ਬੀਬੀਆਂ ਭੈਣਾਂ ਆਪਸ 'ਚ ਨੱਚ ਰਹੇ ਨੇ ਯਾਰ, ਮਸਤ ਨੇ। ਰਾਧਾ ਕ੍ਰਿਸ਼ਨ ਦੇ ਚਰਨਾਂ 'ਚ ਆ ਕੇ ਨਾ ਸਾਰੇ ਆਨੰਦ 'ਚ ਨੇ ਯਾਰ, ਇਹ ਖੁਸ਼ ਨੇ, ਆਪਣੇ ਆਪ 'ਚ ਮਸਤ ਨੇ। ਇਹਨਾਂ ਨੂੰ ਕੋਈ ਚੱਕਰ ਨਹੀਂ, ਕੋਈ ਕੀ ਦੇਖ ਰਿਹਾ ਕੀ ਨਹੀਂ, ਇਹ ਆਨੰਦ 'ਚ ਨੇ। ਸਮਝ ਲਓ ਪਰਮਾਤਮਾ ਦੀ ਕਿਰਪਾ ਇਹਨਾਂ ਤੇ ਪੂਰੀ ਆ। ਆਹ ਦੇਵੀਆਂ ਨੇ ਆਪਣੀਆਂ ਸਾਰੀਆਂ, ਇਹਨਾਂ ਦੇ ਚਰਨਾਂ 'ਚ ਜੋ ਵੀ ਆਪਣੇ ਸ਼ਰਧਾ ਨਾਲ ਇੱਛਾ ਮੰਗ ਕੇ ਸੇਵਾ ਕਰਕੇ ਪੂਰੀ ਕਰਾਉਂਦੇ ਨੇ ਭਗਤ ਦੇਵੀਆਂ ਤੋਂ। ਮੰਦਰ ਆ ਗਏ ਆਪਾਂ ਹੋਰ ਰਾਧਾ ਕ੍ਰਿਸ਼ਨ ਭਗਵਾਨ ਦੇ। ਆ ਦੇਖੋ, ਭੀੜ ਬਹੁਤ ਲੱਗੀ ਤੀ ਬਾਈ ਉਰੇ। ਜੈ ਰਾਧੇ ਰਾਧੇ ਕ੍ਰਿਸ਼ਨ ਭਗਵਾਨ। ਜਾਪ ਹੋ ਰਿਹਾ ਤਾ ਬਾਈ ਉਰੇ, ਸਾਰੇ ਬੈਠੇ ਆਰਾਮ ਨਾਲ ਸੁਣ ਰਹੇ ਤੇ। ਸਾਰੇ ਮੰਦਰ ਦਾ ਦਰਵਾਜ਼ਾ ਖੁੱਲਣ ਦੀ ਉਡੀਕ ਕਰ ਰਹੇ ਤੇ। ਘੰਟੀਆਂ ਵੱਜਣ ਲੱਗੀਆਂ ਬਾਈ, ਸਾਰੇ ਭਗਤ ਖੜੇ ਹੋ ਗਏ ਤੇ। ਆਹ ਦੇਖੋ ਉਤਸ਼ਾਹ ਲੋਕਾਂ 'ਚ। ਕਰੋ ਕ੍ਰਿਸ਼ਨ ਭਗਵਾਨ ਜੀ ਦੇ ਦਰਸ਼ਨ। ਰਾਧੇ ਰਾਧੇ। ਜੈ ਕ੍ਰਿਸ਼ਨ ਭਗਵਾਨ ਜੀ ਕੀ ਜੈ ਹੋ। ਇਸ ਤੋਂ ਬਾਅਦ ਅੱਗੇ
ਤੁਰੇ। ਬਹੁਤ ਪੁਰਾਣਾ ਮੰਦਿਰ ਹੈ, ਜੁਗਲ ਕਿਸ਼ੋਰ ਕਾ ਮੰਦਿਰ ਹੈ ਜੀ। ਇਹ ਸੰਨ 1958 ਦੇ ਲਗਭਗ ਬਣਿਆ ਹੋਇਆ ਹੈ। ਬਹੁਤ ਪੁਰਾਣਾ ਮੰਦਿਰ ਹੈ ਇਹ। ਦਰਸ਼ਨ ਕਰ ਲਓ। ਤੁਹਾਨੂੰ ਹੋਰ ਵੀ ਪੁਰਾਣੇ ਪੁਰਾਣੇ ਮੰਦਿਰ ਦਿਖਾਵਾਂਗੇ ਤੇ ਵੀਡੀਓ ਲਾਈਕ ਤੇ ਸ਼ੇਅਰ ਕਰਦੇ ਰਹੋ ਸਾਡੀਆਂ।
घाट नदी पर वो लोग किश्तियों का आनंद ले रहे थे। सब मजे लूट रहे थे वहाँ। हमारे मित्र भी यहाँ बह गए। ये बाबा हमारा, ये बग्गा नहीं जाने लगा, बग्गा पानी में। ਬਾਈ ਵੀਡੀਓ ਨਾਲ ਜੁੜੇ ਰਹਿਣਾ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸਾਡਾ ਪਹਿਲਾ ਬਲੌਗ ਤਾ ਵਰਿੰਦਾਵਨ ਦਾ। ਅੱਗੇ ਅਸੀਂ ਪੰਜ ਚਾਰ ਬਲੌਗ ਹੋਰ ਪਾਵਾਂਗੇ, 5-4 ਦਿਨ ਦਾ ਟੂਰ ਆ ਸਾਡਾ। ਤੁਸੀਂ ਚੈਨਲ ਨਾਲ ਜੁੜੇ ਰਹਿਣਾ। ਆਹ ਮੰਦਿਰ ਦੇਖੋ ਕਿੰਨਾ ਘੈਂਟ ਆ। ਅਗਲੇ ਬਲੌਗ 'ਚ ਮਿਲਦੇ ਆ ਬਾਈ ਬਹੁਤ ਜਲਦੀ। ਅਗਲੇ ਬਲੌਗ ਪਾਉਂਦੇ ਹਾਂ ਅਸੀਂ ਤੁਹਾਨੂੰ।